ਨਿਰਜਲਾ ਇਕਾਦਸ਼ੀ ਦੇ ਲੋਕਾਂ ਨੇ ਮੰਦਰਾਂ ਵਿੱਚ ਭਗਵਾਨ ਸ਼੍ਰੀ ਠਾਕੁਰ ਜੀ ਦੀ ਪੂਜਾ ਕੀਤੀ ਅਤੇ ਬ੍ਰਹਮਲੋਕ ਵਿੱਚ ਬੈਠੇ ਆਪਣੇ ਪੁਰਖਿਆਂ ਨੂੰ ਠੰਡਕ ਪ੍ਰਦਾਨ ਕਰਨ ਲਈ ਸ਼ਰਬਤ, ਮਿੱਠਾ ਪਾਣੀ ਅਤੇ ਹੋਰ ਚੀਜ਼ਾਂ ਚੜ੍ਹਾ ਕੇ ਆਪਣੀ ਧਾਰਮਿਕ ਪਰੰਪਰਾ ਦਾ ਪਾਲਣ ਕੀਤਾ। ਜਦੋਂ Fastway ਟੀਮ ਨੇ ਸ਼ਹਿਰ ਦੇ ਕਈ ਮੰਦਰਾਂ ਦਾ ਦੌਰਾ ਕੀਤਾ ਤਾਂ ਲੋਕ ਧਾਰਮਿਕ ਅਤੇ ਖੁਸ਼ ਦਿਖਾਈ ਦਿੱਤੇ। ਲੋਕਾਂ ਨੇ ਕਿਹਾ ਕਿ ਉਹ ਖੁਸ਼ ਹਨ ਕਿ ਉਹ ਆਪਣੀ ਧਾਰਮਿਕ ਪਰੰਪਰਾ ਦੀ ਪਾਲਣਾ ਕਰ ਰਹੇ ਹਨ। ਗੱਦੀ ਸ਼੍ਰੀ ਬਾਬਾ ਲਾਲ ਦਿਆਲ ਜੀ ਦੇ ਮਹੰਤ ਅਨੰਤ ਦਾਸ ਜੀ ਮਹਾਰਾਜ ਨੇ ਕਿਹਾ ਕਿ ਸਾਨੂੰ ਨੌਜਵਾਨ ਪੀੜ੍ਹੀ ਨੂੰ ਆਪਣੇ ਸਨਾਤਨ ਧਰਮ ਦੀ ਪਹਿਲੀ ਪਰੰਪਰਾ ਨਾਲ ਜੋੜਨਾ ਚਾਹੀਦਾ ਹੈ। ਇਸੇ ਤਰ੍ਹਾਂ ਗੋਪਾਲ ਮੰਦਰ ਦੇ ਮੁਖੀ ਕੈਲਾਸ਼ ਕਲਹਨ, ਰਾਕੇਸ਼ ਟੋਲੀ, ਸੁਨੀਲ ਆਨੰਦ, ਨਰੇਸ਼ ਆਨੰਦ ਅਤੇ ਹੋਰ ਮੈਂਬਰਾਂ ਨੇ ਵੀ ਨਿਰਜਲਾ ਇਕਾਦਸ਼ੀ ਦੇ ਠੰਡੇ ਮਿੱਠੇ ਪਾਣੀ ਦਾ ਸਟਾਲ ਲਗਾ ਕੇ ਸੇਵਾ ਕੀਤੀ। ਸ਼ਿਵਾਲਾ ਬੋਰਡ ਵਾਲਾ ਜਵਾਹਰ ਨਗਰ ਵਿੱਚ ਵੀ ਮੰਦਰ ਦੇ ਕਮੇਟੀ ਮੈਂਬਰਾਂ ਨੇ ਠੰਡੇ ਮਿੱਠੇ ਪਾਣੀ ਦਾ ਸਟਾਲ ਲਗਾ ਕੇ ਠਾਕੁਰ ਜੀ ਦੀ ਪੂਜਾ ਕੀਤੀ। ਇਸੇ ਤਰ੍ਹਾਂ ਮਹਾਨਗਰ ਦੇ ਸਾਰੇ ਮੰਦਰਾਂ ਵਿੱਚ ਪੂਜਾ ਕੀਤੀ ਗਈ।
निर्जला एकादशी यानी कि पानी भी नहीं पीना है, निर्जला रहना, बिना जल के। निर्जला एकादशी को भीम एकादशी भी कहते हैं। भीम बहुत ज़्यादा खाते थे, कभी एकादशी का व्रत वगैरह वो नहीं रख सकते, भूखे रह नहीं सकते थे। तो उनको कहा गया कि निर्जला एकादशी का बिना जल पान किए व्रत रख लो, आपको सभी एकादशियों का व्रत का फल मिल जाएगा। 24, 26 जितनी भी एकादशी होती है साल में, आज के दिन जो व्रत रखता है उसको सभी एकादशियों का फल मिल जाता है।
ਸ਼੍ਰੀ ਲਕਸ਼ਮੀ ਨਾਰਾਇਣ ਭਗਵਾਨ ਜੀ ਦੀ ਕਿਰਪਾ ਦੇ ਨਾਲ ਅੱਜ ਸ਼੍ਰੀ ਗੋਪਾਲ ਮੰਦਿਰ ਕਮੇਟੀ ਵੱਲੋਂ ਨਿਰਜਲਾ ਇਕਾਦਸ਼ੀ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਭਾਰੀ ਗਿਣਤੀ ਵਿੱਚ ਸੰਗਤਾਂ ਆ ਕੇ ਸਵੇਰ ਤੋਂ ਹੀ ਪੂਜਾ ਅਰਚਨਾ ਕਰ ਰਹੀਆਂ ਹਨ ਔਰ ਮੰਦਿਰ ਕਮੇਟੀ ਵੱਲੋਂ ਠੰਡੀ ਮਿੱਠੀ ਜਲ ਦਾ ਛਬੀਲ ਲਾਈ ਗਈ ਹੈ ਤੇ ਨਾਲ ਹੀ ਕੜਾਹ ਪੰਘੂੜ ਦਾ ਲੰਗਰ ਵੀ ਲਾਇਆ ਗਿਆ ਹੈ। ਅਸੀਂ ਸਾਰੇ ਹੀ ਇਲਾਕਾ ਨਿਵਾਸੀ, ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਮੰਦਿਰ ਵਿੱਚ ਆਓ ਤੇ ਆਪਣੇ ਸਨਾਤਨ ਦੇ ਨਾਲ ਜੋੜੋ।
ਜੀ, ਇਹ ਸਾਡੇ ਹਿੰਦੂ ਸਮਾਜ ਲਈ ਬਹੁਤ ਵਧੀਆ ਤਿਉਹਾਰ ਹੈ, ਬਹੁਤ ਅੱਛਾ ਤਿਉਹਾਰ ਹੈ। ਨਿਰਜਲਾ ਇਕਾਦਸ਼ੀ ਦਾ ਤਿਉਹਾਰ ਹੈ ਔਰ ਇਸ ਦਿਨ ਅਸੀਂ ਆਪਣੇ ਪੁਰਖਿਆਂ ਨੂੰ ਯਾਦ ਕਰਦੇ ਹੋਏ ਉਹਨਾਂ ਲਈ ਛਬੀਲ ਔਰ ਪਾਣੀ ਔਰ ਪੱਖੀਆਂ, ਮਤਲਬ ਫਲ ਫਰੂਟ ਵਗੈਰਾ ਜਿਹੜੇ ਉਹਨਾਂ ਨੂੰ ਅਰਪਣ ਕਰਦੇ ਹਾਂ ਔਰ ਆ ਕੇ ਮੰਦਰ ਦੇ ਵਿੱਚ ਪੂਜਾ ਅਰਚਨਾ ਕੀਤੀ ਹੈ ਔਰ ਉਹਨਾਂ ਨੂੰ ਜੋ ਵੀ ਹੈ ਆਪਣੀ ਸ਼ਰਧਾ ਦੇ ਹਿਸਾਬ ਨਾਲ ਉਹਨਾਂ ਨੂੰ ਭੇਟ ਕੀਤਾ ਹੈ।
ਮੰਦਰ ਕਮੇਟੀ ਮਤਲਬ ਲੱਖ ਲੱਖ ਇਹਨਾਂ ਨੂੰ ਵਧਾਈ ਹੈ। ਅੱਜ ਵੀ ਛਬੀਲ ਲੱਗੀ ਹੋਈ ਹੈ, ਨਾਲ ਲੋਕੀ ਬਹੁਤ ਉਤਸ਼ਾਹ ਲੋਕਾਂ ਦਾ। ਅੱਜ ਸਵੇਰ ਤੋਂ ਹੀ 4:30 ਵਜੇ ਲੋਕੀ ਸ਼ਰਧਾਲੂ ਆ ਰਹੇ ਆ। ਅਸੀਂ ਇਲਾਕਾ ਨਿਵਾਸੀ ਜਾਂ ਹੋਰ ਵੀ ਸੰਗਤ ਨੂੰ ਸਾਰੀ ਅਪੀਲ ਕਰਦੇ ਹਾਂ, ਮਾਪਿਆਂ ਨੂੰ ਅਪੀਲ ਕਰਦੇ ਹਾਂ, ਪੇਰੈਂਟਸ ਨੂੰ ਅਪੀਲ ਕਰਦੇ ਹਾਂ ਕਿ ਆਪਣੀ ਬੱਚਿਆਂ ਨੂੰ ਇਹ ਸਿੱਖਿਆ ਦੇਣ, ਸਾਡੀ ਜਿਹੜੀ ਸੰਸਕ੍ਰਿਤੀ ਆ, ਜਿਹੜੀ ਸਨਾਤਨ ਧਰਮ ਦੀ ਹੈ, ਜਿਹੜੇ ਤਿਉਹਾਰ ਹੈਗੇ ਆ, ਉਹਨਾਂ ਬਾਰੇ ਜਾਗਰੂਕ ਕੀਤਾ ਜਾਵੇ।
ਨਿਰਜਲਾ ਇਕਾਦਸ਼ੀ ਦੇ ਮੌਕੇ ਤੇ ਸ਼ਹਿਰ ਵਾਸੀਆਂ ਵੱਲੋਂ ਵੱਖ-ਵੱਖ ਮੰਦਰਾਂ 'ਚ ਜਾ ਕੇ ਪੂਜਾ ਅਰਚਨਾ ਕੀਤੀ ਗਈ ਅਤੇ ਇਸ ਮੌਕੇ ਵੱਖ-ਵੱਖ ਮੰਦਰਾਂ ਵੱਲੋਂ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਵੀ ਲਗਾਈਆਂ ਗਈਆਂ। ਗੱਲਬਾਤ ਕਰਦਿਆਂ ਹੋਇਆਂ ਵੱਖ-ਵੱਖ ਮੰਦਰ ਕਮੇਟੀਆਂ ਦੇ ਮੈਂਬਰਾਂ ਨੇ ਆਖਿਆ ਕਿ ਮਾਪਿਆਂ ਨੂੰ ਆਪਣੇ ਬੱਚਿਆਂ ਨੂੰ ਮੰਦਰਾਂ ਵਿੱਚ ਲੈ ਕੇ ਆਉਣਾ ਚਾਹੀਦਾ। ਉਹਨਾਂ ਨੇ ਆਖਿਆ ਕਿ ਜਿਹੜੇ ਨਵੀਂ ਪੀੜ੍ਹੀ ਦੇ ਬੱਚੇ ਹਨ, ਉਹ ਆਪਣੇ ਵਿਰਸੇ ਤੋਂ ਦੂਰ ਹੁੰਦੇ ਜਾ ਰਹੇ ਹਨ। Amritsar Fastway khabarnama ਲਈ ਰਕੇਸ਼ ਕੁਮਾਰ।